ਆ ਮੈਂ ਤੁਹਾਡੀ ਜਿਹੜੀਆਂ ਰਿਪੋਰਟਾਂ ਵਾ ਨਾ, ਮੈਂ ਆਹ ਲਿਫਾਫੇ 'ਚ ਪਾਤੀਆਂ ਜੇ।
ਹਾਂਜੀ। ਠੀਕ ਆ।
ਤੇ ਜਿਹੜੀ ਦਵਾਈ ਆ ਉਹ ਆਹ ਲਿਫਾਫੇ 'ਚ ਜੇ।
ਪੁੱਤ, ਤੂੰ ਦਵਾਈ ਰਹਿਣ ਦੇਣੀ ਸੀ ਨਾ, ਦਵਾਈ ਚੱਲ ਲੈ ਲੈਣੀ।
ਉਹ ਨਹੀਂ ਨਹੀਂ, ਦਵਾਈ ਕਾਹਨੂੰ?
ਚੱਲ ਰਿਪੋਰਟਾਂ ਕਰਾਤੀਆਂ, ਚੱਲ ਕੋਈ ਨੀ।
ਆ ਜਦੋਂ ਦੋਹਰੇ ਲੈਣੀ ਨਾ ਦਵਾਈ, ਤੇ ਆਹ ਸਾਰੀਆਂ ਲਿਖੀਆਂ ਜੇ, ਇੱਥੋਂ ਤੁਸੀਂ ਆਹ ਵਿਖਾ ਕੇ ਲੈ ਲੈਣੀ, ਠੀਕ?
ਅੱਛਾ। ਪਰ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ।
ਉਹ ਲੈ ਦੱਸ, ਚੰਗਾ ਕਿਉਂ ਨੀ ਲੱਗਣ ਡਿਆ?
ਤੁਸੀਂ ਇਦਾਂ ਕਰੋ ਹੁਣ ਵੀ ਮੈਨੂੰ ਛੱਡ ਆਓ, ਜੋਤ ਨਾਲ ਪੁੱਛ ਕੇ ਨਾ। ਪੁੱਤ, ਮੇਰੀ ਗੱਲ ਸੁਣ, ਉਹ ਦਲਜੀਤ ਨੇ ਗੁੱਸੇ ਹੋਣਾ ਵਾ, ਤੈਨੂੰ ਪਤਾ ਇਹਦੇ ਸਾਹਮਣੇ ਬੋਲੇਗਾ ਜੋਬਨ ਦੇ ਬੁਰੇ ਜੇ ਲੱਗੀਦਾ ਵਾ।
ਆ ਇੰਨੇ ਟਾਈਮ ਨੂੰ ਖਾਣੀ ਆ, ਕੋਈ ਪਤਾ ਹੀ ਨਹੀਂ ਲੱਗਣ ਦਿਆ ਉਹਨਾਂ ਦਾ ਕਿਤੇ ਤੇ।
ਵੇਖ ਲਾ, ਮਾਂ ਦਾ ਫਿਕਰ ਨੀਗਾ ਹੈਗਾ। ਕਿਤੇ ਬੁਖਾਰ ਵੀ ਚੜ ਜੇ ਨਾ, ਕਦੀ ਦਵਾਈ ਲੈ ਕੇ ਨੀ ਦਿੱਤੀ ਅੱਜ ਤੱਕ, ਤੇ ਸੱਸ ਵੱਲ ਵੇਖ।
ਕਣਕ ਦਾ ਕਿੱਦਾਂ ਫਿਰ?
ਕਣਕ ਅੱਜ ਕਹੀ ਆ ਕੰਬਾਈਨ।
ਅੱਛਾ ਅੱਛਾ, ਆਉਣਾ ਅੱਜ?
ਆਹੋ, ਅੱਜ ਹੋ ਸਕਦਾ ਦੁਪਹਿਰਾਂ ਤੱਕ ਆ ਜੇ, ਕੋਈ ਨਹੀਂ ਹੈ।
ਪੈਸੇ ਵੀ ਯਾਰ ਆਪਣੇ ਖਾਤੇ 'ਚ ਹੀ ਪਵਾ ਲਈ ਤੂੰ, ਕੋਈ ਗੱਲ ਨਹੀਂ।
ਚੱਲ ਵੇਖ ਲਾਂਗੇ, ਕੋਈ ਨਹੀਂ, ਬਾਅਦ ਚ ਕਰ ਲਾਂਗੇ ਕੋਈ ਨੀ।
ਆਹੋ।
ਜੇ ਪੈਸੇ ਲੈ ਕੇ ਇੱਥੇ ਆਉਣਾ ਹੁੰਦਾ ਤੇ ਪਿੰਡੋਂ ਨਾ ਦਵਾਈ ਲੈਂਦੀ, ਫਿਰ ਇੱਥੇ ਆਣ ਕੇ ਲੈਣੀ ਸੀ ਦਵਾਈ ਉਹਨੇ। ਸਭ ਕੁਝ ਇੱਥੋਂ ਖਰਚਾ ਹੋਇਆ ਵਾ, ਐਵੇਂ ਨਾ ਭੋਲੀਆਂ ਗੱਲਾਂ ਮਾਰੀ ਜਾਇਆ ਕਰ।